ਚਾਰ ਘੰਟਿਆਂ ਤੱਕ indira gandhi ਦੀ ਜਾਨ ਬਚਾਉਣ ਦਾ ਕਿਵੇਂ ਕੀਤਾ ਗਿਆ ਸੀ ਵਿਖਾਵਾ, ਏਮਜ਼ ਦੀ ਸਾਬਕਾ ਡਾਇਰੈਕਟਰ ਦੇ ਖੁਲਾਸੇ। ਸਾਬਕਾ ਪ੍ਰਧਾਨ ਮੰਤਰੀ ਮਰਹੂਮ indira gandhi ਦੀ ਹੱਤਿਆ ਤੋਂ ਬਾਅਦ ਪਹਿਲੀ ਵਾਰ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੇ ਘਟਨਾਕ੍ਰਮ ਦਾ ਵਿਸਤਾਰ ਨਾਲ ਵੇਰਵਾ All India Institute of Medical Science, ਨਵੀਂ ਦਿੱਲੀ ਦੀ ਪਹਿਲੀ ਤੇ ਇੱਕੋ ਇੱਕ ਮਹਿਲਾ ਡਾਇਰੈਕਟਰ ਸਨੇਹ ਭਾਰਗਵ ਨੇ ਆਪਣੀ ਹਾਲ ਹੀ ਵਿੱਚ ਪ੍ਰਕਾਸ਼ਿਤ ਪੁਸਤਕ ਦਾ ਸਾਂਝਾ ਕੀਤਾ ਹੈ। ਜਗਰਨੌਟ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਦੀ ਵੂਮੈਨ ਹੂ ਰਨ ਏਮਜ਼ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇਸ ਵਿੱਚ ਹੁਣ ਤੱਕ ਲੁਕੀ ਜਾਣਕਾਰੀ ਸਾਹਮਣੇ ਲਿਆਂਦੀ ਗਈ ਹੈ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਜਦੋਂ indira gandhi ਨੂੰ ਗੋਲੀ ਮਾਰੀ ਗਈ ਸੀ ਅਤੇ ਉਹਨਾਂ ਨੂੰ ਏਮਜ਼ ਲਿਆਂਦਾ ਗਿਆ ਸੀ, ਤਾਂ ਉਸ ਸਮੇਂ ਤੋਂ ਲੈ ਕੇ ਉਹਨਾਂ ਦੀ ਦੇਹ ਨੂੰ ਸ਼ਰਧਾਂਜਲੀਆਂ ਲਈ ਤੀਨ ਮੂਰਤੀ ਭਵਨ ਲਿਜਾਣ ਤੱਕ ਕੀ ਕੀ ਹੋਇਆ ਸੀ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਹੀ ਸਨੇਹ ਭਾਰਗਵ ਦਾ ਏਮਜ਼ ਦੇ ਡਾਇਰੈਕਟਰ ਵਜੋਂ ਪਹਿਲਾ ਦਿਨ ਸੀ। indira gandhi ਨੇ ਹੀ ਉਹਨਾਂ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਸੀ। ਫਿਰੋਜ਼ਪੁਰ 'ਚ ਜਨਮੀ ਭਾਰਗਵ ਉਸ ਦਿਨ ਨੂੰ ਯਾਦ ਕਰਦੇ ਹਨ, ਕਹਿੰਦੇ ਹਨ, ਮੈਂ ਅਧਿਕਾਰਤ ਤੌਰ ਤੇ ਕਾਰਜਭਾਰ ਵੀ ਨਹੀਂ ਸੰਭਾਲਿਆ ਸੀ। ਉਸ ਦਿਨ ਸਵੇਰੇ ਨੌਂ ਵਜੇ ਮੇਰੀ ਨਿਯੁਕਤੀ ਦੀ ਪੁਸ਼ਟੀ ਲਈ ਪ੍ਰੋਫਾਰਮਾ ਮੀਟਿੰਗ ਚੱਲ ਰਹੀ ਸੀ ਕਿ ਰੇਡੀਓਗ੍ਰਾਫਰ ਦਰਵਾਜ਼ੇ ਅੰਦਰ ਦਾਖਲ ਹੋਇਆ ਤੇ ਉਸਨੇ ਦੱਸਿਆ ਕਿ ਪ੍ਰਧਾਨ ਮੰਤਰੀ ਗੰਭੀਰ ਜ਼ਖਮੀ ਹੋ ਗਏ ਹਨ। ਸਾਰੇ ਪਾਸੇ ਭਗਦੜ ਮਚ ਗਈ ਹੈ। indira gandhi ਨੇ ਜਦੋਂ ਕੋਈ ਪੁਰਸ਼ ਦਾਅਵੇਦਾਰਾਂ ਨੂੰ ਦਰਕਿਨਾਰ ਕਰਦਿਆਂ ਉਹਨਾਂ ਨੂੰ ਸੰਸਥਾ ਦਾ ਡਾਇਰੈਕਟਰ ਨਿਯੁਕਤ ਕੀਤਾ ਸੀ, ਤਾਂ ਉਸ ਸਮੇਂ ਉਹ ਏਮਜ਼ 'ਚ ਰੇਡੀਓਲੋਜੀ ਵਿਭਾਗ ਦੇ ਮੁਖੀ ਸਨ। ਸਨੇਹ ਭਾਰਗਵ, ਜੋ ਹੁਣ ਚੁਰਾਨਵੇਂ ਸਾਲਾਂ ਦੇ ਹੋ ਚੁੱਕੇ ਹਨ, ਨੇ ਦੀ ਟ੍ਰਿਬਿਊਨ ਨੂੰ ਦੱਸਿਆ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੀਆਂ ਯਾਦਾਂ ਅੱਜ ਵੀ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਹਨ, ਜਦੋਂ ਉਹਨਾਂ ਪਹਿਲੀ ਵਾਰ indira gandhi ਦੀ ਲਾਸ਼ ਏਮਜ਼ ਦੇ ਐਮਰਜੈਂਸੀ ਵਿਭਾਗ ਦੇ ਸਟ੍ਰੈਚਰ ਤੇ ਦੇਖੀ। ਉਹਨਾਂ ਇਸ ਪੱਤਰਕਾਰ ਨੂੰ ਦੱਸਿਆ, ਮੈਂ ਦੇਖਿਆ ਕਿ ਸਟ੍ਰੈਚਰ ਤੇ ਚਾਦਰ ਵੀ ਨਹੀਂ ਸੀ। indira gandhi ਦੇ ਨਿੱਜੀ ਸਕੱਤਰ ਆਰ ਕੇ ਧਵਨ ਤੇ ਸਲਾਹਕਾਰ ਐਮ ਐਲ ਫੋਤੇਦਾਰ ਰੋ ਰਹੇ ਸਨ। ਉਹਨਾਂ ਯਾਦ ਕੀਤਾ ਕਿ ਕਿਸ ਤਰ੍ਹਾਂ indira gandhi ਨੂੰ ਅੱਠਵੀਂ ਮੰਜ਼ਲ ਤੇ ਆਪਰੇਸ਼ਨ ਥੀਏਟਰ ਲਿਜਾਇਆ ਗਿਆ ਅਤੇ ਉਹਨਾਂ ਦੀ ਨੂੰਹ sonia gandhi ਲਈ ਸੱਤਵੀਂ ਮੰਜ਼ਲ ਤੇ ਪ੍ਰਬੰਧ ਕੀਤੇ ਗਏ। ਕਿਤਾਬ 'ਚ ਅੱਗੇ ਦੱਸਿਆ ਗਿਆ ਹੈ ਕਿ ਸਾਨੂੰ ਦੱਸਿਆ ਗਿਆ ਸੀ ਕਿ ਉਹਨਾਂ ਦੀ ਮੌਤ ਦਾ ਐਲਾਨ ਉਦੋਂ ਤੱਕ ਟਾਲਣਾ ਪਵੇਗਾ ਜਦੋਂ ਤੱਕ ਕਿ ਉਹਨਾਂ ਦੇ ਪੁੱਤਰ rajiv gandhi, ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਤੇ ਹੋਰ ਲੋਕ ਦਿੱਲੀ ਨਹੀਂ ਆ ਜਾਂਦੇ। rajiv gandhi ਚੋਣ ਦੌਰੇ ਤੇ ਪੱਛਮੀ ਬੰਗਾਲ 'ਚ ਸਨ ਅਤੇ ਉਹਨਾਂ ਵਾਪਸ ਆਉਂਦੇ ਹੀ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣੀ ਸੀ। ਅਗਲੇ ਚਾਰ ਘੰਟਿਆਂ ਤੱਕ ਅਸੀਂ ਦਿਖਾਵਾ ਕਰਨਾ ਸੀ ਕਿ ਅਸੀਂ indira gandhi ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੱਸਿਆ ਕਿ ਏਮਜ਼ 'ਚ ਉਸ ਦਿਨ ਸਾਰੀਆਂ ਨਿਰਧਾਰਤ ਸਰਜਰੀਆਂ ਰੱਦ ਕਰ ਦਿੱਤੀਆਂ ਗਈਆਂ ਅਤੇ ਸੀਨੀਅਰ ਸਰਜਨ ਪੀ ਵੇਣੂਗੋਪਾਲ ਅਤੇ ਐਮ ਐਮ ਕਪੂਰ ਨੂੰ indira gandhi ਦੀ ਸੰਭਾਲ ਲਈ ਸੱਦਿਆ ਗਿਆ, ਜਿਨ੍ਹਾਂ ਦੇ ਸਰੀਰ 'ਚ ਤੇਤੀ ਗੋਲੀਆਂ ਸਨ। ਉਹਨਾਂ ਦੱਸਿਆ, ਅਸੀਂ ਬੀ ਨੈਗੇਟਿਵ ਖੂਨ, ਜੋ ਬਹੁਤ ਦੁਰਲੱਭ ਹੈ, ਦੇ ਬੰਦੋਬਸਤ ਲਈ ਭੱਜ ਨੱਠ ਕਰਨ ਲੱਗੇ ਅਤੇ ਬਾਅਦ ਵਿੱਚ ਓ ਨੈਗੇਟਿਵ ਖੂਨ ਦਾ ਪ੍ਰਬੰਧ ਕੀਤਾ। ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਹੈ ਕਿ ਕਿਸ ਤਰ੍ਹਾਂ indira gandhi ਦੇ ਸਰੀਰ 'ਚੋਂ ਗੋਲੀਆਂ ਨਿਕਲਦੀਆਂ ਰਹੀਆਂ, ਜਦਕਿ ਸਰਜਨ ਖੂਨ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ।
ਦਿਲ ਤੇ ਫੇਫੜਿਆਂ ਦੀ ਮਸ਼ੀਨ ਚਲਾਉਣ ਵਾਲਾ ਸਿੱਖ ਆਪਰੇਟਰ ਆਪਰੇਸ਼ਨ ਥੀਏਟਰ ਤੋਂ ਚਲਾ ਗਿਆ, ਜਦੋਂ ਕਿ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਨੂੰ ਉਹਨਾਂ ਦੇ ਸਿੱਖ ਅੰਗ ਰੱਖਿਅਕਾਂ ਨੇ ਗੋਲੀ ਮਾਰੀ ਹੈ। ਫਿਰ ਦੂਜੇ ਤਕਨੀਸ਼ੀਅਨ ਦਾ ਬੰਦੋਬਸਤ ਕੀਤਾ ਗਿਆ। ਭਾਰਗਵ ਨੇ ਦੱਸਿਆ ਕਿ ਇਸੇ ਦਰਮਿਆਨ sonia gandhi ਨੂੰ ਦਮੇ ਦਾ ਦੌਰਾ ਪੈ ਗਿਆ ਤੇ ਡਾਕਟਰ ਕੇਪੀ ਮਾਥੁਰ ਨੂੰ ਉਹਨਾਂ ਦੀ ਸੰਭਾਲ ਲਈ ਸੱਦਿਆ ਗਿਆ। indira gandhi ਦੀ ਲਾਸ਼ ਏਮਜ਼ ਤੋਂ ਤਿੰਨ ਮੂਰਤੀ ਭਵਨ ਲਿਜਾਣ ਬਾਰੇ ਉਹਨਾਂ ਦੱਸਿਆ ਕਿ ਲਾਸ਼ ਦੀ ਸਾਂਭ ਸੰਭਾਲ ਵਾਲਾ ਰਸਾਇਣ ਜੋ ਟੀਕਿਆਂ ਨਾਲ ਉਹਨਾਂ ਦੀਆਂ ਰਗਾਂ 'ਚ ਪਾਇਆ ਗਿਆ ਸੀ, ਉਹ ਰਿਸਣਾ ਸ਼ੁਰੂ ਹੋ ਗਿਆ। ਉਹਨਾਂ ਵਿਸ਼ੇਸ਼ ਸਮਾਨ ਦੀ ਵਰਤੋਂ ਕਰਕੇ indira gandhi ਦੇ ਸਿਰਫ ਚਿਹਰੇ ਵੱਲ ਧਿਆਨ ਦਿੱਤਾ, ਜਦੋਂ ਏਮਜ਼ ਦੇ ਸਿੱਖ ਅਮਲੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਬਚਾਇਆ। ਸਨੇਹ ਭਾਰਗਵ ਨੇ ਦੱਸਿਆ ਕਿ ਉਹਨਾਂ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਏਮਜ਼ ਦੇ ਦੋ ਸਿੱਖ ਮੁਲਾਜ਼ਮ ਤੇ ਇੱਕ ਤਕਨੀਸ਼ੀਅਨ ਤੇ ਉਹਨਾਂ ਦੇ ਪਰਿਵਾਰ ਨੂੰ ਖੂਨੀ ਦੰਗਿਆਂ ਦੌਰਾਨ ਸੁਰੱਖਿਅਤ ਰਹਿਣ। ਉਹਨਾਂ ਕਿਹਾ, ਮੈਂ ਦਿੱਲੀ ਪੁਲਿਸ ਦੇ ਮੁਖੀ ਨਾਲ ਗੱਲ ਕੀਤੀ ਅਤੇ ਏਮਜ਼ 'ਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ। ਉਹਨਾਂ ਨੂੰ ਏਮਜ਼ ਦੇ ਗੈਸਟ ਹਾਊਸ 'ਚ ਰੱਖਿਆ ਗਿਆ। ਇਸ ਨਾਲ ਇਹ ਯਕੀਨੀ ਹੋਇਆ ਕਿ ਸਾਡੇ ਸਾਰੇ ਸਿੱਖ ਮੈਂਬਰ ਅਤੇ ਉਹਨਾਂ ਦੇ ਪਰਿਵਾਰ ਸੁਰੱਖਿਅਤ ਹਨ। ਉਹਨਾਂ ਕਿਹਾ, ਮੈਂ ਉਦੋਂ ਖੁਦ ਨੂੰ ਪੁੱਛਿਆ ਅਤੇ ਅੱਜ ਵੀ ਪੁੱਛਦੀ ਹਾਂ, ਅਸੀਂ ਧਰਮ ਦੇ ਆਧਾਰ ਤੇ ਕਿਉਂ ਲੜ ਰਹੇ ਹਾਂ? ਕੀ ਅਸੀਂ ਇਕੱਠੇ ਨਹੀਂ ਰਹਿ ਸਕਦੇ?